ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਸਤਪਾਲ ਸਿੰਘ ਲੌਂਗੋਦੇਵਾ। ਪਿਆਰ ਦੇ ਸਾਹਿਤ ਗੁਰੂ ਫਤਿਹ ਪਿਆਰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ ਆਪਾਂ ਗੱਲ ਕਰਾਂਗੇ, ਇੱਕ ਬਾਬਾ ਜੀ ਮੇਰੇ ਕੋਲੇ ਪਿਛਲੇ ਮਹੀਨੇ ਆਏ ਸਨ। ਪੱਚੀ ਸਾਲ ਦੇ ਇੱਕ ਜ਼ਿੰਦਗੀ ਦਾ ਇੱਕ ਹਿੱਸਾ ਆਪਣੀ ਇਨਸਾਫ ਦੀ ਲੜਾਈ ਲੜਦਿਆਂ ਆਪਣਾ ਕੀਮਤੀ ਵਕਤ, ਕੀਮਤੀ ਉਮਰ, ਇੱਕ ਥੱਕਿਆ ਹਾਰਿਆ ਟੁੱਟਿਆ ਹੋਇਆ ਬਜ਼ੁਰਗ ਜਦੋਂ ਮੇਰੇ ਕੋਲੇ ਆਉਂਦਾ ਹੈ ਤੇ ਮੈਂ ਵੀ ਜਦੋਂ ਉਹਨਾਂ ਦੀ ਹਾਲਤ ਵੇਖਦਾ ਤੇ ਮੈਥੋਂ ਵੀ ਮੇਰੀ ਤਰਾਹ ਨਿਕਲ ਜਾਂਦੀ ਆ। ਤੇ ਸੱਚ ਜਾਣਿਓ, ਜਿੱਥੇ ਤਨ ਰੋਇਆ ਉੱਥੇ ਮਨ ਵੀ ਰੋਇਆ ਵੀ ਐਡੇ ਨਿਰਦਈ ਅਸੀਂ ਸਾਡੀਆਂ ਇਹ ਸੰਸਥਾਵਾਂ ਹੋ ਗਈਆਂ। ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ, ਪੱਚੀ ਸਾਲਾਂ ਦਾ ਭੰਨਿਆ ਹੋਇਆ ਹੰਭਿਆ ਹੋਇਆ ਉਹ ਬਜ਼ੁਰਗ ਪੱਚੀਆਂ ਦਿਨਾਂ ਦੇ ਵਿੱਚ ਮੈਂ ਉਹ ਰਾਜੀਨਾਮਾ ਕਰਵਾਤਾ। ਦਸ ਲੱਖ ਰੁਪਏ ਦੇ ਵਿੱਚ ਉਹਨਾਂ ਦੇ ਵਕੀਲ ਸਾਹਿਬ ਦਾ ਧੰਨਵਾਦ ਜਿਨ੍ਹਾਂ ਨੇ ਸਾਡੀ ਬੇਨਤੀ ਮੰਨੀ ਤੇ ਦਸ ਲੱਖ ਰੁਪਏ ਦੇ ਵਿੱਚ ਉਹਨਾਂ ਦਾ ਰਾਜੀਨਾਮਾ ਹੋ ਗਿਆ। ਜਿਹੜਾ ਮੁੱਲਾਂਪੁਰ ਵਾਲਾ ਕੇਸ ਆ ਉਹ ਵੀ ਅਗਲੇ ਹਫਤੇ ਰਾਜੀਨਾਮਾ ਹੋ ਜਾਊਗਾ, ਕਿਉਂਕਿ ਲੜਨ ਜੋਗੇ ਹੁਣ ਹੈ ਨਹੀਂ ਤੇ ਲੜਨ ਵਾਲੇ ਵੀ ਉਹਨਾਂ ਦੇ ਨਾਲ ਮੈਂ ਹੀ ਰਹਿ ਗਿਆ, ਹੁਣ ਵੀ ਮੇਰੇ ਕੋਲੇ ਵੀ ਓਨਾ ਸਮਾਂ ਨਹੀਂ, ਕਿਉਂਕਿ ਬੇਅਦਬੀ ਵਾਲੇ ਕੇਸ ਹੀ ਬੜਾ ਟਾਈਮ ਮੰਗਦੇ ਆ। ਤੇ ਉਹ ਵੀ ਉਹਨਾਂ ਦਾ ਕੰਪਰੋਮਾਈਜ਼ ਜਿਹੜਾ ਅਗਲੇ ਹਫਤੇ ਹੋ ਜਾਊਗਾ। ਦਸ ਤਰੀਕ ਨੂੰ ਜਿਹੜੀ ਕੰਪਨੀ ਹੈ ਉਹ ਚੈੱਕ ਆ ਜਿਹੜਾ ਮਾਣਯੋਗ ਅਦਾਲਤ ਦੇ ਵਿੱਚ ਉੱਥੇ ਜਮ੍ਹਾਂ ਕਰਵਾ ਦੇਣਗੇ ਤੇ ਬਾਬਾ ਜੀ ਦਾ ਅਕਾਊਂਟ ਆ ਜਿਹੜਾ ਅਦਾਲਤ ਵਿੱਚ ਲੱਗਾ ਹੀ ਹੋਇਆ ਤੇ ਦਸ ਤਰੀਕ ਨੂੰ ਜਿਹੜਾ ਸਾਰਾ ਲਿਖ ਲਿਖਾ ਹੋ ਕੇ ਕੇਸ ਖਤਮ ਹੋ ਜਾਊਗਾ। ਹੁਣ ਵੀਰੋ ਮੈਨੂੰ ਬਹੁਤ ਨੌਜਵਾਨਾਂ ਦੇ ਫੋਨ ਆਏ ਵੀ ਸ਼੍ਰੋਮਣੀ ਅਕਾਲੀ ਦਲ ਵੀ ਤੁਸੀਂ ਕਹਿੰਦੇ ਆ ਜੀ ਉਹਦੇ 'ਚ ਜੇ ਹੈ, ਮਤਲਬ ਬੱਚੇ ਆ ਨਾ ਹਜੇ ਕੁਛ ਸਾਡੇ 'ਚ, ਕਿਉਂਕਿ ਅਸੀਂ ਤਰਕਵਾਦੀ ਲੋਕ ਆ, ਅਸੀਂ ਸਿਧਾਂਤ ਨੂੰ ਜਾਣਨਾ ਹੀ ਨਹੀਂ ਚਾਹੁੰਦੇ, ਅਸੀਂ ਉਸ ਗੁਰਮਤ ਉਸ ਪੰਥਕ ਰਸਤੇ ਵੱਲ ਚੱਲਣਾ ਹੀ ਨਹੀਂ ਚਾਹੁੰਦੇ, ਕਿਉਂਕਿ ਅਸੀਂ ਭੇਖ ਦੇ ਪੁਜਾਰੀ ਹੋ ਗਏ। ਸਾਡੇ ਸਾਹਮਣੇ ਗੋਲ ਪੱਗ ਬੰਨ੍ਹੀ ਆ, ਭਗਵਾਂ ਕੱਪੜੇ ਪਾਏ, ਅਸੀਂ ਕਹਿੰਦੇ ਬਾਬਾ ਜੀ ਦਾ। ਕੋਈ ਚਿੱਟੇ ਚੋਲੇ ਵਾਲਿਆ ਆ ਗਿਆ, ਤਿੰਨ ਸਾਢੇ ਤਿੰਨ ਫੁੱਟੀ ਹੱਥ 'ਚ ਕਿਰਪਾਨ ਫੜੀ, ਅਸੀਂ ਕਹਿੰਦੇ ਜੀ ਧੰਨ ਭਾਗ। ਅੰਦਰੋਂ ਭਾਵੇਂ ਖਾਲੀ ਹੋਵੇ, ਅੰਦਰ ਭਲਾ ਕੱਖ ਵੀ ਨਾ ਹੋਵੇ, ਕਿਉਂਕਿ ਸਾਡੀ ਸੋਚ ਹੀ ਇੱਥੇ ਆ ਕੇ ਖੜ੍ਹ ਗਈ, ਅਸੀਂ ਭੇਖ ਨੂੰ ਹੀ ਸਭ ਕੁਝ ਮੰਨ ਲਿਆ। ਤੇ ਜਿਹੜੇ ਗਿਆਨਵਾਨ ਲੋਕ ਹੁੰਦੇ ਆ ਉਹਨਾਂ ਵਾਸਤੇ ਭੇਖ ਕੋਈ ਮਾਇਨੇ ਨਹੀਂ ਰੱਖਦਾ ਹੁੰਦਾ, ਚਾਹੇ ਉਹ ਕਿਸੇ ਵੀ ਭੇਖ 'ਚ ਹੋਣ। ਹੁਣ ਮੈਂ ਤੁਹਾਨੂੰ ਆਵਾਂ ਵੀਰੋ, ਜਿਹੜੀ ਤੁਸੀਂ ਸਵਾਲ ਕੀਤਾ ਸੀ ਵੀ ਸ਼੍ਰੋਮਣੀ ਅਕਾਲੀ ਦਲ ਬਚਾਉਣਾ ਜ਼ਰੂਰੀ ਕਿਉਂ ਹੈ, ਮੈਂ ਤੁਹਾਨੂੰ ਅਰਥ ਕਰ ਦੂੰਗਾ, ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਦੇ ਅਰਥ ਦੱਸ ਦੂੰਗਾ, ਕਿਹੜੀ ਕਿਵੇਂ ਇਹ ਜਥੇਬੰਦੀ ਬਣੀ, ਕਿੰਨਾ ਲੋਕਾਂ ਨੇ ਸਾਜੀ, ਕਿਹੇ ਜਿਹੇ ਲੋਕ ਇਹਦੇ 'ਚ ਹੋਣੇ ਚਾਹੀਦੇ ਆ ਤੇ ਕਿਹੇ ਜਿਹੇ ਲੋਕ ਇਹਦੇ 'ਚ ਬੈਠੇ ਆ। ਇਹ ਫੈਸਲਾ ਤੁਸੀਂ ਕਰੋ ਵੀ ਇਹ ਹੋਣੇ ਚਾਹੀਦੇ ਆ ਕਿ ਨਹੀਂ ਹੋਣੇ ਚਾਹੀਦੇ। ਮੇਰੇ ਕੋਲੇ ਪਿਆ ਭਾਈ ਕਾਹਨ ਸਿੰਘ ਨਾਭਾ ਜੀ ਦਾ ਮਹਾਨ ਕੋਸ਼, ਇਹਦਾ ਪੰਨਾ ਨੰਬਰ ਆ ਦੋ ਸੌ ਵੀਹ।
ਜਿਹਦੇ ਤੇ ਸ਼੍ਰੋਮਣੀ ਸ਼ਬਦ ਦੇ ਉਹ ਅਰਥ ਕਰਦੇ ਆ, ਸੌਰੀ, ਪੰਨਾ ਨੰਬਰ ਦੋ ਸੌ ਪੂਰਾ। ਸ਼੍ਰੋਮਣੀ ਸ਼ਬਦ ਦੇ ਅਰਥ ਹੈ ਉੱਤਮ, ਸਿਰ ਤੇ ਪਹਿਨਣ ਵਾਲਾ ਕੀਮਤੀ ਹੀਰਿਆ ਜਿਹੜਾ ਮੁਕਟ, ਉਹਨੂੰ ਵੀ ਸ਼੍ਰੋਮਣੀ ਕਹਿੰਦੇ। ਹੁਣ ਸ਼੍ਰੋਮਣੀ ਸ਼ਬਦ ਦਾ ਆਪਾਂ ਅਰਥ ਲਵਾਂਗੇ, ਕਿਉਂਕਿ ਦਰਬਾਰ ਸਾਹਿਬ ਦੇ ਵਿੱਚ ਹਰ ਰੋਜ਼ ਭੱਟ ਕੀਰਤ ਜੀ ਦਾ ਇੱਕ ਸ਼ਬਦ ਪੜ੍ਹਿਆ ਜਾਂਦਾ, ਇੱਕ ਉੱਤਮ ਪੰਥ ਸਾਜਿਓ ਗੁਰ ਸੰਗਤ। ਜਦੋਂ ਆਪਾਂ ਇਹ ਦੋਹਾ ਤੜਕੇ ਸਾਰੇ ਆਪਾਂ ਸੁਣਦੇ ਆਂ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਇਹਦੇ ਵਿੱਚੋਂ ਇੱਕ ਉੱਤਮ ਪੰਥ ਦਾ ਦਲ ਜਿਹੜਾ, ਪਾਰਟੀ ਅਤੇ ਦਲ ਦੇ ਵਿੱਚ ਬਹੁਤ ਫਰਕ ਹੁੰਦਾ, ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਦਲ ਹੁੰਦਾ ਇੱਕ ਸਮੂਹਕ ਲੋਕਾਂ ਦਾ ਇਕੱਠ, ਪਾਰਟੀ ਹੁੰਦੀ ਇੱਕ ਖਿੱਤੇ ਤੱਕ ਸੀਮਤ, ਕੁਝ ਲੋਕਾਂ ਤੱਕ ਸੀਮਤ। ਹੁਣ ਉਸ ਉੱਤਮ ਪੰਥ ਦੇ ਵਿੱਚੋਂ ਉਪਜਿਆ ਹੋਇਆ ਸ਼੍ਰੋਮਣੀ ਸ਼ਬਦ ਹੈ ਉੱਤਮ, ਤੇ ਅਕਾਲ ਤੋਂ ਲਿਆ ਗਿਆ ਸ਼ਬਦ ਅਕਾਲੀ। ਉਹਨਾਂ ਮਨੁੱਖਾਂ ਵਾਸਤੇ ਜਿਹੜੇ ਇੱਕ ਅਕਾਲ ਦੇ ਪੁਜਾਰੀ, ਜਿਹੜੇ ਉਸ ਰੂਹਾਨੀਅਤ ਗਿਆਨ ਦੇ ਜਾਣਕਾਰ ਔਰ ਉਸ ਰੂਹਾਨੀਅਤ ਗਿਆਨ ਦੇ ਪੁਜਾਰੀ, ਉਹਨਾਂ ਲੋਕਾਂ ਦਾ ਇੱਕ ਦਲ। ਹੁਣ ਜੇ ਤਾਂ ਉੱਤਮ ਲੋਕਾਂ ਦਾ ਦਲ ਹੈ, ਉਹਦੇ ਵਿੱਚ ਬੜੇ ਉੱਤਮ ਸੱਚੇ ਸੁੱਚੀ ਸੋਚ ਦੇ ਮਾਲਕ, ਗੁਰਬਾਣੀ ਬਾਣੇ ਅਤੇ ਬਾਣੀ ਦੇ ਧਾਰਨੀ ਲੋਕ, ਸਮਾਜਿਕ ਖੇਤਰ ਦੇ ਮਾਹਰ ਲੋਕ, ਸ਼ਕਤੀ ਅਤੇ ਭਗਤੀ ਦੇ ਸੁਮੇਲ ਦੇ ਵਿੱਚੋਂ ਉਪਜਿਆ ਹੋਇਆ ਇਹ ਪੰਥ, ਪੰਥ ਇੱਕ ਰਸਤਾ ਹੈ। ਪੰਥ ਦੇ ਵਿੱਚੋਂ ਪੰਥ ਦੇ ਰਸਤੇ ਤੇ ਚੱਲ ਕੇ ਧਰਮ ਕਮਾਇਆ ਜਾਂਦਾ। ਹੁਣ ਵੀਰੋ, ਇੰਨੀਆਂ ਗੁਣਾਂ ਦਾ ਧਾਰਨੀ ਬੰਦਾ ਸ਼੍ਰੋਮਣੀ ਅਕਾਲੀ ਦਲ ਦਾ ਸੇਵਕ ਹੋ ਸਕਦਾ। ਹੁਣ ਇਸ ਦਲ ਦੇ ਵਿੱਚ ਸੁੱਚਾ ਸਿੰਘ ਲੰਗਾਹ ਵਰਗਿਆਂ ਵਾਸਤੇ ਕੋਈ ਜਗ੍ਹਾ ਹੈ? ਇਸ ਦਲ ਦੇ ਵਿੱਚ ਸੁਖਬੀਰ ਸਿੰਘ ਵਰਗਿਆਂ ਵਾਸਤੇ ਜਗ੍ਹਾ ਹੈ? ਇਸ ਦਲ ਦੇ ਵਿੱਚ ਚੰਦੂ ਮਾਜਰੇ ਵਰਗਿਆਂ ਵਾਸਤੇ, ਬੀਬੀ ਜਗੀਰ ਕੌਰ ਵਰਗੇ ਕੁੜੀ ਮਾਰ ਹੈ ਤੇ ਨੜੀ ਮਾਰ ਦੇ ਨਾਲ ਸੰਬੰਧ ਨਹੀਂ ਰੱਖਣਾ, ਰੱਖਣੇ ਵਰਗੇ ਜਿਹੜੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬਹਿ ਕੇ ਸ਼ਰਾਬ ਪੀਂਦੇ ਸੀ। ਮੈਂ ਉਸ ਮੈਂ ਤੁਸੀਂ ਕਹਿੰਦਾ ਉੱਥੇ ਤੂੰ ਕਿਉਂ ਨਹੀਂ ਬੋਲਿਆ? ਮੈਂ ਉੱਥੇ ਕੀ ਬੋਲਿਆ? ਦੋ ਹਜ਼ਾਰ ਗਿਆਰਾਂ ਦੇ ਵਿੱਚ ਗਿਆਰਾਂ ਫੇਸ ਥਾਣੇ 'ਚ ਜਾ ਕੇ ਐਫ ਆਈ ਆਰ ਨੰਬਰ ਚੱਕ ਲਿਓ, ਜਿਹੜਾ ਖਮਿਆਜਾ ਉੱਥੇ ਵੀ ਭੁਗਤ ਕੇ ਆਇਆ ਇਸ ਇਹ ਬੋਲਣ ਦਾ। ਬੋਲਿਆ ਜਿੱਥੇ ਬੋਲਿਆ, ਨਹੀਂ ਹਟਿਆ ਜਿੱਥੇ ਸੱਚ। ਇਹ ਮੇਰੇ 'ਚ ਮੇਰੇ ਮਾਂ ਪਿਓ ਦੇ ਗੁਣ ਹੈ, ਪਿਤਾ ਪੁਰਖੀ ਗੁਣ ਹੈ। ਮੈਂ ਹਰ ਰੋਜ਼ ਕੋਈ ਵੀ ਮੇਰੇ ਕੋਲੇ ਕੋਈ ਨਾ ਕੋਈ ਮੈਨੂੰ ਹਰ ਰੋਜ਼ ਬੰਦਾ ਕੋਈ ਫੋਨ ਤੇ ਸਲਾਹ ਮੰਗਦਾ, ਕੋਈ ਮੇਰੇ ਕੋਲੇ ਚੱਲ ਕੇ ਆਉਂਦਾ, ਕਦੇ ਕਿਸੇ ਨੂੰ ਜਿੰਨੀ ਜੋਗਾ ਹਾਂ ਮੈਂ ਖਾਲੀ ਨਹੀਂ ਮੋੜਿਆ।
ਜਿਹੜੇ ਲੋਕ ਕਾਰਜ ਉਹ ਸਾਡੇ ਚੱਲੀ ਜਾਂਦੇ ਆ। ਦੋ ਐਗਜ਼ਾਮਪਲਾਂ ਤੁਹਾਨੂੰ ਸੁਣਾ ਚੁੱਕਿਆ। ਮੈਂ ਨਹੀਂ ਕਹਿੰਦਾ ਮੇਰੇ ਤੇ ਕਿਰਪਾ ਕੀਤੀ ਉਸ ਪ੍ਰਮਾਤਮਾ ਨੇ ਮੇਰੇ ਇਹਦੇ ਵਿੱਚ, ਇਹ ਤਾਂ ਮੈਂ ਤਾਂ ਹੋਰ ਹੀ ਤਰ੍ਹਾਂ ਦਾ ਸੀ, ਪਤਾ ਨਹੀਂ ਪ੍ਰਮਾਤਮਾ ਨੇ ਮੇਰਾ ਜਿਹੜਾ ਸਿਰ ਆਪਦੇ ਚਰਨਾਂ ਨਾਲ ਕਦੋਂ ਜੋੜਨਾ, ਕਦੋਂ ਮੈਂ ਇਸ ਰਾਹ ਦਾ ਪੰਧੀ ਬਣਿਆ। ਉਹ ਰਾਹ ਦਾ ਪੰਧੀ ਬਣਨ ਦੇ ਵਿੱਚ ਜਦੋਂ ਬਰਗਾੜੀ ਗੁਰੂ ਸਾਹਿਬ ਦੇ ਅੰਗ ਖਿਲਰੇ ਆ, ਮੇਰੀ ਜ਼ਿੰਦਗੀ ਦੇ ਵਿੱਚ ਉਸ ਦਿਨ ਤੋਂ ਬਹੁਤ ਵੱਡਾ ਇੱਕ ਮੋੜ ਆ ਗਿਆ। ਔਰ ਅੱਜ ਵੀ ਉੱਥੇ ਹੀ ਖੜਾ ਜਿੱਥੇ ਦੋ ਹਜ਼ਾਰ ਸੱਤ 'ਚ ਖੜਾ ਸੀ, ਜਿੱਥੇ ਦੋ ਹਜ਼ਾਰ ਉੱਨੀ ਸੌ ਤਰਾਨਵੇਂ 'ਚ ਖੜਾ ਸੀ, ਜਿੱਥੇ ਜਦੋਂ ਜਗਰਾਉਂ ਸੀ ਆਈ ਏ ਦੇ ਵਿੱਚ ਜੋ ਕੁਝ ਹੋਇਆ, ਜਿੱਥੇ ਮੈਂ ਉੱਥੇ ਖੜਾ ਸੀ, ਅੱਜ ਵੀ ਉੱਥੇ ਹੀ ਖੜਾ। ਮੈਂ ਕਹਿੰਦਾ ਲੋਕ ਇਹੋ ਜਿਹੇ ਆਪਦਾ ਪਰਨ ਪੱਤਰ ਭਰ ਕੇ ਆਉਣ। ਮੈਂ ਤਾਂ ਉੱਨੀ ਸੌ ਇਕਾਨਵੇਂ 'ਚ ਜਿਹੜੇ ਘਰ 'ਚੋਂ ਗਿਆ, ਜਿਹੜੇ ਘਰ 'ਚੋਂ ਬੈਗ ਚੱਕ ਕੇ ਬੱਸ 'ਚ ਚੜ੍ਹਿਆ ਸੀ, ਉਸੇ ਘਰ ਦੇ ਵਿੱਚ ਲਿਆ ਕੇ ਆਪਦਾ ਬੈਗ ਰੱਖਤਾ। ਹਾਂ, ਫਰਕ ਇੰਨਾ ਜ਼ਰੂਰ ਪੈ ਗਿਆ ਵੀ ਉਸ ਵੇਲੇ ਬੱਸ 'ਤੇ ਚੜ੍ਹ ਕੇ ਗਿਆ ਸੀ ਤੇ ਆਇਆ ਉਹਦੇ ਘਰ 'ਤੇ ਆਇਆ, ਇੰਨਾ ਕੁ ਫਰਕ ਪਿਆ। ਉਹ ਹਰ ਬੰਦਾ ਇੰਨੀ ਕੁ ਤਰੱਕੀ ਕਰਦਾ ਕੋਈ ਇਹ ਕੋਈ ਠੀਕ ਹੈ ਜੀ। ਜੇ ਮੇਰਾ ਮੇਰੇ ਕੋਈ ਗੁਨਾਹ ਹੁੰਦੇ ਨਾ, ਤਾਂ ਮੈਂ ਪੰਜ ਸਾਲਾਂ ਦਾ ਬੋਲ ਰਿਹਾ, ਦੋ ਹਜ਼ਾਰ ਵੀਹ ਤੋਂ ਤਾਂ ਮੈਂ ਖੁੱਲ੍ਹ ਕੇ ਬੋਲ ਰਿਹਾ। ਮੇਰੀਆਂ ਤੁਹਾਨੂੰ ਜੜ੍ਹਾਂ ਖੁਰਚੀਆਂ ਹੁੰਦੀਆਂ ਕਿਹੜਿਆਂ ਵੇਲਿਆਂ ਦੀਆਂ, ਤੇ ਜੋ ਕੁਛ ਮੇਰੇ ਅੱਗੇ ਪਰੋਸਦੇ ਰਹੇ ਜੁੱਤੀ ਦੀ ਨੋਕ ਤੇ ਠਕਰਾ ਕੇ ਉਹ ਆ ਗਏ, ਕਿਉਂਕਿ ਪੰਥ ਦੇ ਰਾਹ ਤੇ ਚੱਲਣ ਵਾਲਿਆਂ ਵਾਸਤੇ ਜਿਹੜੇ ਸੰਸਾਰੀ ਸੁੱਖ, ਸੰਸਾਰੀ ਰੁਤਬੇ, ਸੰਸਾਰੀ ਅਹੁਦੇ, ਉਹ ਜੁੱਤੀ ਥੱਲੇ ਹੁੰਦੇ ਆ, ਜੁੱਤੀ ਦੀ ਨੋਕ ਤੇ ਹੁੰਦੇ ਆ। ਪੰਥਕ ਗਾਡੀ ਜਿਹੜਾ ਵਿਖੜਿਆ ਪੈਂਡਾ, ਇਹ ਰਾਹ ਜਿਹੜਾ ਅੱਜ ਦਾ ਅੱਜ ਦਾ ਦਸ਼ਾਹੀਣ ਨੌਜਵਾਨ, ਦਿਸ਼ਾਹੀਣ ਨੌਜਵਾਨ ਕਿੱਥੇ ਖੜਾ, ਉਹਨੂੰ ਉਸ ਦਸ਼ਾਹੀਣ ਨੌਜਵਾਨ ਨੂੰ ਦਿਸ਼ਾ ਕਿਹਨੇ ਦਿਖਾਉਣੀ ਆ? ਉਹ ਸਾਡੀ ਜ਼ਿੰਮੇਵਾਰੀ ਆ। ਇੱਕ ਨੌਜਵਾਨਾਂ ਦਾ ਗਰੁੱਪ ਪਿੰਡ ਚੋਂ ਲਾਲਟਨ ਲੈ ਕੇ ਨਿਕਲਦਾ, ਕਿਸੇ ਸਥਾਨ ਤੇ ਜਾਣਾ, ਉਹ ਕਹਿੰਦੇ ਵੀ ਹਨੇਰੇ ਹਨੇਰੇ ਜਾ ਕੇ ਹਨੇਰੇ ਹਨੇਰੇ ਮੁੜ ਆਵਾਂਗੇ। ਇੱਕ ਬਜ਼ੁਰਗ ਹਰ ਰੋਜ਼ ਜਾਂਦਾ ਤੇ ਉਹ ਵੀ ਮੁੜਦਾ। ਨੌਜਵਾਨਾਂ ਕੋਲ ਲਾਲਟਨ ਹੈ ਤੇ ਬਜ਼ੁਰਗ ਕੋਲੇ ਦੀਵਾ, ਤੇ ਨੌਜਵਾਨ ਪਿੰਡੋਂ ਬਾਹਰ ਖੜ੍ਹ ਕੇ ਰੁਕ ਜਾਂਦੇ ਆ, ਡਰ ਜਾਂਦੇ ਆ, ਹਨੇਰਾ ਬਹੁਤ ਜ਼ਿਆਦਾ, ਵੀ ਕੋਈ ਜਦੋਂ ਬਜ਼ੁਰਗ ਆਊਗਾ ਤੇ ਬਜ਼ੁਰਗ ਦੇ ਨਾਲ ਹੀ ਚੱਲਾਂਗੇ। ਪਰ ਬਜ਼ੁਰਗ ਉਹਨਾਂ ਨੂੰ ਦਿਸ਼ਾ ਦਿਖਾਉਂਦਾ। ਉਹ ਨੌਜਵਾਨੋ, ਤੁਹਾਡੇ ਕੋਲ ਤਾਂ ਲਾਲਟਨ ਫੜੀ ਹੋਈ ਆ ਜਿਹੜੀ ਤੁਹਾਨੂੰ ਚਾਰ ਕਦਮਾਂ ਦਾ ਚਾਨਣ ਦੇ ਰਹੀ ਆ। ਤੁਸੀਂ ਤੁਰੋ ਤਾਂ ਸਹੀ, ਤੁਹਾਡੇ ਕੋਲ ਤਾਂ ਚਾਰ ਕਦਮ ਚਾਨਣ ਮਨਾਰੇ ਪਏ ਆ। ਮੇਰੇ ਕੋਲੇ ਜਿਹੜਾ ਦੀਵਾ, ਮੇਰੀ ਉਮਰ ਦਾ ਵੀ ਜਿਹੜਾ ਬਹੁਤ ਚੁੱਕਿਆ ਦੀਵਾ, ਮੇਰਾ ਦੀਵਾ ਤਾਂ ਮੈਨੂੰ ਇੱਕ ਕਦਮ ਹੀ ਦਿਖਾ ਰਿਹਾ, ਇੱਕ ਕਦਮ ਦੀ ਰੋਸ਼ਨੀ ਆ ਮੇਰੇ ਦੀਵੇ ਦੀ, ਤੇ ਮੈਂ ਫਿਰ ਵੀ ਇੱਕ ਕਦਮ ਦੀ ਰੋਸ਼ਨੀ ਦੇ ਸਹਾਰੇ ਤੇ ਤੁਰ ਪਿਆ ਉਸ ਮੰਜ਼ਿਲ ਨੂੰ। ਜਦੋਂ ਮੈਂ ਇੱਕ ਕਦਮ ਪੜਦਾ, ਦੀਵਾ ਮੈਨੂੰ ਅਗਲੇ ਕਦਮ ਦੀ ਰੋਸ਼ਨੀ ਵਿਖਾ ਦਿੰਦਾ। ਤੇ ਤੁਹਾਡੇ ਕੋਲ ਤਾਂ ਲਾਲਟਨ ਉਹ ਆ ਵੀ ਜਿਹੜੀ ਤੁਹਾਡੀ ਉਮਰ ਦੀ ਚੜ੍ਹਦੀ ਚਾਰ ਕਦਮਾਂ ਦਾ ਜਿਹੜਾ ਤੁਹਾਨੂੰ ਰੋਸ਼ਨੀ ਦਿਖਾ ਰਹੀ ਹੈ, ਤੁਸੀਂ ਕਿਉਂ ਖੜ੍ਹ ਗਏ? ਨੌਜਵਾਨੋ, ਸ਼੍ਰੋਮਣੀ ਅਕਾਲੀ ਦਲ ਤੁਹਾਡਾ ਹੈ।
ਭਗਤੀ ਅਤੇ ਸ਼ਕਤੀ ਦੇ ਸੁਮੇਲ ਦੇ ਵਿੱਚੋਂ ਨਿਕਲਿਆ ਹੋਇਆ ਉਹ ਉੱਤਮ ਲੋਕਾਂ ਦਾ ਦਲ ਹੈ। ਮੈਂ ਤੁਹਾਨੂੰ ਕਹਿ ਚੁੱਕਿਆ ਵੀ ਇਹਦੇ ਵਿੱਚ ਕਿਹੋ ਜਿਹੇ ਲੋਕ ਹੋਣੇ ਚਾਹੀਦੇ ਆ, ਇਹਦੇ ਵਿੱਚ ਕਿਹੋ ਜਿਹੇ ਵਿਦਵਾਨ, ਕਿਹੋ ਜਿਹੇ ਗਿਆਨਵਾਨ ਲੋਕ ਹੋਣੇ ਚਾਹੀਦੇ ਆ। ਫਿਰ ਤੁਹਾਡੇ ਵਾਸਤੇ ਬਾਬਾ ਬੰਦਰ ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ ਤੁਹਾਡੇ ਸਾਹਮਣੇ ਪਿਆ, ਬਾਰਾਂ ਮਿਸਲਾਂ ਦਾ ਇਤਿਹਾਸ ਤੁਹਾਡੇ ਸਾਹਮਣੇ ਪਿਆ, ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਤੁਹਾਡੇ ਸਾਹਮਣੇ ਪਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਤਿਹਾਸ, ਉਹਦਾ ਗੁਰੂ ਸਨ, ਉਹਨਾਂ ਦਾ ਇਤਿਹਾਸ ਤੁਹਾਡੇ ਸਾਹਮਣੇ ਪਿਆ। ਪਰ ਇਸ ਉੱਤਮ ਦਲ ਦੇ ਵਿੱਚ ਆਉਣ ਲਈ ਪਹਿਲਾਂ ਤੁਹਾਨੂੰ ਸਮਝਣਾ, ਪੜ੍ਹਨਾ ਕੀ ਪਊਗਾ? ਪਹਿਲਾਂ ਪੜ੍ਹਨਾ ਪਊਗਾ ਤੁਹਾਨੂੰ ਗੁਰ ਇਤਿਹਾਸ, ਫਿਰ ਪੜ੍ਹਨਾ ਪਊਗਾ ਸਿੱਖ ਇਤਿਹਾਸ, ਤੇ ਨਾਲ ਤੁਹਾਨੂੰ ਪੜ੍ਹਨਾ ਪਊਗਾ ਪੰਜਾਬ ਦਾ ਇਤਿਹਾਸ, ਵੀ ਅਸੀਂ ਗਵਾਇਆ ਕੀ ਕੁਛ ਹੈ ਤੇ ਸਾਨੂੰ ਸਾਡੇ ਗੁਰੂ ਨੇ ਬਖਸ਼ਿਆ ਕੀ ਕੁਛ ਹੈ। ਜਿਵੇਂ ਅੱਜ ਦਾ ਦੌਰ ਚੱਲ ਰਿਹਾ, ਜਿਵੇਂ ਅੱਜ ਤੋਂ ਪੰਜਾਹ ਸਾਲ ਪਹਿਲਾਂ ਦਾ ਦੌਰ ਚੱਲਿਆ ਵੀ ਇੱਕ ਕੁਰਸੀ ਦਾ ਨਿਸ਼ਾਨਾ ਲੈ ਕੇ ਚੱਲੇ, ਇੱਕ ਸੰਸਾਰੀ ਸੁੱਖ ਨੂੰ ਲੈ ਕੇ, ਇੱਕ ਭੇਖ ਲੈ ਕੇ ਅੰਦਰੋਂ ਗਿਆਨ ਵਿਹੂਣੇ ਲੋਕ ਉਸ ਉੱਤਮ ਦਲ ਦੇ ਵਿੱਚ, ਉਸ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹ ਲੋਕ ਵੜ ਗਏ ਆ ਕੇ ਜਿਨ੍ਹਾਂ ਦਾ ਨਾ ਸਿਧਾਂਤ ਨਾਲ, ਨਾ ਪੰਥ ਨਾਲ, ਨਾ ਗਿਆਨ ਨਾਲ, ਨਾ ਗੁਰੂ ਨਾਲ, ਨਾ ਸਿੱਖੀ ਨਾਲ, ਨਾ ਪੰਜਾਬ ਨਾਲ ਕੋਈ ਸਰੋਕਾਰ ਨਹੀਂ ਸੀ। ਅਸੀਂ ਭਾਵਕ ਹੋ ਕੇ, ਇਮੋਸ਼ਨਲ ਹੋ ਕੇ ਵੋਟਾਂ ਪਾਉਂਦੇ ਗਏ। ਅਸੀਂ ਅੱਜ ਤੋਂ ਸੱਤਰ ਸਾਲ ਪਹਿਲਾਂ ਵੀ ਰੋਂਦੇ ਹੀ ਸੀ, ਅਸੀਂ ਅਠੱਤਰ 'ਚ ਵੀ ਰੋਂਦੇ ਹੀ ਸੀ, ਅਸੀਂ ਜਿੱਦੇ ਪੰਜਾਬੀ ਸੂਬਾ ਬਣਿਆ ਛਿਆਹਠ 'ਚ ਅਸੀਂ ਉਹਦੇ ਵੀ ਰੋਂਦੇ ਹੀ ਸੀ, ਅਸੀਂ ਹੁਣ ਦੋ ਹਜ਼ਾਰ ਸਤਾਰਾਂ 'ਚ ਵੀ ਰੋਂਦੇ ਹੀ ਸੀ, ਦੋ ਹਜ਼ਾਰ ਬਾਈ 'ਚ ਵੀ ਇੱਕ ਸੁਪਨਾ ਵੇਖ ਲਿਆ ਸੀ, ਅੱਜ ਵੀ ਰੋਂਦੇ ਹੀ ਆ। ਅਸੀਂ ਦਿੱਲੀ ਵਾਲਿਆਂ ਨੂੰ ਕਦੇ ਬਰਦਾਸ਼ਤ ਨਹੀਂ ਕੀਤਾ, ਇਸੇ ਕਰਕੇ ਸਾਡੀ ਦਿੱਲੀ ਨਾਲ ਬਣਦੀ ਨਹੀਂ, ਸਾਨੂੰ ਦਿੱਲੀ ਮਾਫ ਨਹੀਂ ਆਈ, ਕਿਉਂਕਿ ਇੱਕ ਹਮਲਾ ਸਾਡੇ ਤੇ ਕਰਨ ਵਾਲਾ, ਦੂਜਾ ਕਰਵਾਉਣ ਵਾਲਾ। ਉਸ ਖੂਨੀ ਕੁਹਾੜੇ ਦੇ ਦਸਤੇ ਬਣੇ ਸਾਡੇ ਲੋਕ ਜਿਹੜੇ ਇਸ ਦਲ ਦੇ ਵਿੱਚ ਭੇਖ ਬਣਾ ਕੇ ਬਗਲੇ ਭਗਤ ਬਣ ਕੇ ਬੈਠੇ ਸੀ। ਭੇਖ ਉਸ ਉੱਤਮ ਦਲ ਦਾ ਸੀ, ਉਸ ਸ਼੍ਰੋਮਣੀ ਅਕਾਲੀ ਦਲ ਦਾ ਸੀ, ਪਰ ਅੰਦਰੋਂ ਉਹਨਾਂ ਹੀ ਦੁਸ਼ਮਣਾਂ ਨਾਲ ਖੜੇ ਸਨ ਜਿਹੜੇ ਸਾਡੇ ਪੀੜ੍ਹੀ ਦਰ ਪੀੜ੍ਹੀ ਸਾਡੇ ਗੁਰੂ ਕਾਲ ਤੋਂ ਸਾਡੇ ਦੁਸ਼ਮਣ ਤੁਰੇ ਆ। ਇਹਨਾਂ ਨੂੰ ਸਾਨੂੰ ਪਹਿਚਾਨਣਾ ਪਊਗਾ। ਪਹਿਲਾਂ ਸਾਨੂੰ ਆਪਣਾ ਘਰ ਸਾਫ਼ ਕਰਨਾ ਪਊਗਾ। ਅੱਜ ਤੁਹਾਡੇ ਕੋਲੇ ਲੋਕਤੰਤਰ ਆ, ਤੁਹਾਡੇ ਕੋਲੇ ਵੋਟ ਤੰਤਰ ਹੈ, ਤੁਹਾਡੀ ਤਕਦੀਰ ਅਤੇ ਤਸਵੀਰ ਹੈ ਜਿਹੜੀ ਇਹ ਨੌਜਵਾਨੀ ਦੀ ਚੰਗੀ ਸੋਚ, ਪੜ੍ਹੀ ਲਿਖੀ ਗਿਆਨਵਾਨ ਜਿਹੜੀ ਨੌਜਵਾਨੀ ਦੀ ਸੋਚ ਪੰਜਾਬ ਦੀ ਤਕਦੀਰ, ਸਿੱਖੀ ਧਰਮ ਦੀ ਤਸਵੀਰ ਬਦਲ ਕੇ ਰੱਖ ਦੂ। ਤੁਰ ਕੇ ਦੇਖੋ, ਮੈਨੂੰ ਤੁਹਾਡੇ ਵੀਰਾਂ ਦੇ ਬਾਹਰੋਂ ਇੰਨੇ ਫੋਨ ਵੀ ਤੁਸੀਂ ਤੁਰੋ, ਨਿਕਲੋ ਬਾਹਰ, ਮੈਂ ਨਿਕਲਣ ਨੂੰ ਤਿਆਰ ਹਾਂ। ਪਰ ਵੀਰੋ, ਹਰ ਬੰਦੇ ਦੀ ਕੋਈ ਨਾ ਕੋਈ ਮਜਬੂਰੀ ਹੁੰਦੀ ਹੈ। ਮੈਂ ਜਾਨ ਵਾਰਨ ਤੋਂ ਨਹੀਂ ਡਰਦਾ, ਮੈਂ ਮੌਤ ਤੋਂ, ਜਿਹੜਾ ਬੰਦਾ ਕਹਿੰਦਾ ਨਾ ਮੌਤ ਤੋਂ ਨਹੀਂ ਡਰਦਾ, ਮੈਂ ਮੈਂ ਕਹਿੰਦਾ ਵੀ ਮੈਨੂੰ ਮੈਂ ਉਹ ਚੀਜ਼ਾਂ ਤੋਂ ਉੱਪਰ ਲੰਘ ਚੁੱਕਿਆ, ਮੇਰੇ ਤੇ ਬਹੁਤ ਕੁਝ ਹੋ ਚੁੱਕਿਆ ਇਹ ਤੋਂ ਪਹਿਲਾਂ।
ਜਿਵੇਂ ਅੱਜ ਮਜੀਠੀਆ ਹੁਣ ਲੱਗਾ ਪਿਆ ਨਾ ਕਿਰਦਾਰ ਕੁਸ਼ੀ ਕਰਨ, ਹੁਣ ਜੇ ਤੂੰ ਕਹਿੰਦਾ ਵੀ ਅੰਮ੍ਰਿਤਪਾਲ ਦੇ ਰਾਜਪਾਲ ਜੈਪਾਲ ਨਾਲ ਸੰਬੰਧ ਆ, ਮੰਨ ਲਿਆ ਸਾਰੀ ਗੱਲ ਉਹ ਸੱਚੀ ਹੈ, ਉਹਨੇ ਪੈਸੇ ਦੇਣੇ ਆ। ਜਦੋਂ ਆਪਾਂ ਕਿਸੇ ਦੇ ਪੈਸੇ ਜ਼ਿਆਦੇ ਦੇਣੇ ਹੁੰਦੇ, ਆਪਾਂ ਇਹੋ ਜਿਹੀਆਂ ਗੱਲਾਂ ਕਰਦੇ ਹੀ ਆ ਵੀ ਮੇਰੀ ਉਹਦੇ ਨਾਲ ਵੀ ਹੈ, ਮੇਰੀ ਉਹਦੇ ਨਾਲ ਵੀ, ਸ਼ਾਇਦ ਮੰਗਣ ਵਾਲਾ ਬੰਦਾ ਥੋੜ੍ਹਾ ਬਹੁਤਾ ਝਿਫ ਜਾਊਗਾ। ਚਲੋ ਹੋਣਗੇ ਵੀ ਮੰਨ ਲੈਂਦੇ ਆ, ਤੁਹਾਡੀ ਗੱਲ ਮੰਨ ਲੈਂਦੇ ਅਸੀਂ, ਕਿਉਂਕਿ ਉਹਦਾ ਪਰਿਵਾਰ ਚੁੱਪ ਹੈ, ਉਹਨਾਂ ਨੂੰ ਇਸ ਆਡੀਓ ਦੀ ਜਾਂਚ ਕਰਾਉਣੀ ਚਾਹੀਦੀ ਹੈ, ਸੱਚ ਦੱਸਣਾ ਚਾਹੀਦਾ ਕੌਮ ਨੂੰ। ਜਿਹੜੇ ਤੁਹਾਡੇ ਤੇ ਭਰੋਸਾ ਕਰਦੇ ਆ ਉਹਨਾਂ ਨੂੰ ਸੱਚ ਦੱਸੋ ਵੀ ਇਹ ਸੱਚ ਕੀ ਹੈ ਤੇ ਝੂਠ ਕੀ ਆ। ਹਜੇ ਨੀਲੀਆਂ ਵੀ ਪਈਆਂ ਉਹਨਾਂ ਕੋਲੇ, ਹਜੇ ਸੁੱਚਾ ਸਿੰਘ ਲੰਗਾਹ ਵਾਲਾ ਮੈਟਰ ਵੀ ਪਿਆ, ਫਿਰ ਬਿਲਕੁਲ ਖਤਮ ਹੋ ਜਾਓਗੇ। ਉਦੋਂ ਪਹਿਲਾਂ ਇਸ ਮੌਕੇ ਨੂੰ ਸੰਭਾਲ ਲਓ, ਚੰਗੇ ਰਹੋਗੇ। ਤੇ ਜੇਕਰ ਕੁਰਸੀ ਦੀ ਭੁੱਖ ਲੈ ਕੇ ਚੱਲੇ ਹੋ ਨਾ, ਤੇ ਫਿਰ ਜਪਜੀ ਸਾਹਿਬ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਆ, ਰਾਜ ਮਾਲ ਮਨ ਸੋਰ, ਰਾਜ ਮਾਲ ਮਨ ਸੋਰ, ਰਾਜ ਦੀ ਲਾਲਸਾ, ਰਾਜ ਕੁਰਸੀ ਦੀ ਭੁੱਖ, ਲਾਲਚ, ਬੇਸ਼ਰਮੀ, ਕਿਉਂਕਿ ਸਿਆਸਤ ਦੇ ਵਿੱਚ ਤਾਂ ਇਹੀ ਚੀਜ਼ਾਂ, ਕੁਸੰਬੀ ਰੋਗ ਬੋਲਦੀ ਗੁਰਬਾਣੀ ਇਸ ਚੀਜ਼ ਨੂੰ। ਰਾਜ ਮਾਲ ਮਨ ਸੋਰ ਤੇ ਜਿਹੜੇ ਜਿਹੜੇ ਰਾਜ ਇਹ ਸੋਚ ਲੈ ਕੇ ਭੇਖੀ, ਧੋਖੇਬਾਜ਼, ਝੂਠੇ, ਕਰਪਟ ਲੋਕ, ਤੇ ਉਹ ਕੁਸੰਬੀ ਰੋਗ ਦਾ ਸ਼ਿਕਾਰ ਹੀ ਹੁੰਦੇ ਹੁੰਦੇ, ਜਿਵੇਂ ਅੱਜ ਬਦਨਾਮੀ ਚਰਮ ਸੀਮਾ ਤੇ ਹੈ। ਚਲੋ ਉਹਦਾ ਮੰਨ ਲਿਆ ਵੀ ਗੈਂਗਸਟਰ ਨਾਲ ਸੰਬੰਧ ਆ, ਫਿਰ ਤੇਰਾ ਭੋਲੇ ਵਾਲੇ ਬਿਆਨ ਨਾਲ ਕੀ ਮੰਨੀਏ? ਫਿਰ ਮੈਂ ਤੈਨੂੰ ਕੱਲ੍ਹ ਵੀ ਚੈਲੰਜ ਕੀਤਾ ਸੀ, ਸੈੱਟ ਨੂੰ ਵੀ, ਹੁਣ ਮੈਂ ਕਹਿੰਦਾ ਸਰਕਾਰ ਨੂੰ ਵੀ ਕਹਿੰਦਾ, ਮੇਰੇ ਕੋਲੇ ਪਲੰਦਾ ਪਿਆ, ਮੈਥੋਂ ਲੈ ਲਓ, ਵੇਖ ਲਿਓ ਕੌਣ ਕੌਣ ਨੰਗੇ ਆ ਉਹਦੇ 'ਚ। ਕੁਛ ਤਾਂ ਲੈਟਰ ਉਹ ਪਏ ਆ ਜਿਹੜੇ ਉਸ ਵੇਲੇ ਦੇ ਇੰਟਰੋਗੇਸ਼ਨ ਸੈਂਟਰਾਂ ਦੇ ਮੁਖੀਆਂ ਨੇ ਲਿਖੇ ਆ ਵੀ ਤੁਹਾਡੇ ਆਹ ਅਫਸਰਾਂ ਦਾ ਜਿਹੜਾ ਸਪੈਸ਼ਲ ਆਪਦਾ ਪਰਸਨਲ ਸਟਾਫ ਆ, ਆਹ ਧੰਦੇ ਕਰ ਰਿਹਾ। ਉਹ ਤਾਂ ਉਹਨਾਂ ਮੁਖੀਆਂ ਦੇ ਮੁਖੀਆਂ ਨੂੰ ਲਿਖੇ ਹੋਏ ਲੈਟਰ ਹੈ। ਪਰ ਬਦਕਿਸਮਤੀ ਇੱਥੇ ਇਹ ਆ ਵੀ ਜਿਨ੍ਹਾਂ ਦੇ ਖਿਲਾਫ ਜਾਂਚ ਹੋਣੀ ਸੀ ਤੇ ਜਿਹੜੇ ਅਫਸਰਾਂ ਨੇ ਕਰਨੀ ਸੀ, ਉਹ ਬੰਦੇ ਉਹਨਾਂ ਅਫਸਰਾਂ ਨਾਲ ਡਿਊਟੀਆਂ ਕਰਦੇ ਆ। ਡੀਜੀਪੀ ਸਾਹਿਬ ਬਦਲੀਆਂ ਕਰ ਦਿੰਦੇ ਸੀ, ਇਹਨਾਂ ਦਾ ਥੱਲੇ ਵਾਲਾ ਸਟਾਫ ਸਾਥੋਂ ਪੈਸੇ ਲੈ ਲੈ ਬਦਲੀਆਂ ਕੈਂਸਲ ਕਰਦਾ। ਮੇਰੇ ਕੋਲੇ ਖਾਤਿਆਂ 'ਚ ਪੈਸੇ ਗਏ ਆ ਗੂਗਲ ਪੇ ਦੇ ਥਰੂ, ਸਾਰੇ ਸਬੂਤ ਮੇਰੇ ਕੋਲੇ ਪਏ ਆ, ਲੈ ਲਓ। ਅੱਜ ਵੀ ਉਹ ਬੰਦੇ ਤੁਹਾਡੇ ਨਾਲ ਹੀ ਬੈਠੇ ਆ। ਫਿਰ ਕੱਲ੍ਹ ਨੂੰ ਜੇ ਅਸੀਂ ਇਹ ਜਿਹੀਆਂ ਗੱਲਾਂ ਬਾਹਰ ਕੱਢਾਂਗੇ, ਫਿਰ ਤੁਸੀਂ ਕਲਪਨਾ, ਤੁਸੀਂ ਜਾਂਚ ਕਰੋ, ਅਸੀਂ ਤੁਹਾਨੂੰ ਦਿੰਦੇ ਆ ਸਾਰਾ ਕੁਝ। ਫਿਰ ਲੋਕਾਂ ਦੇ ਸਾਹਮਣੇ ਸੱਚ ਦੱਸੋ, ਫਿਰ ਤੁਹਾਡੀ ਇਮਾਨਦਾਰੀ ਨੂੰ ਅਸੀਂ ਮੰਨੀਏ। ਲਿਆਓ ਸੱਤੇ ਤੇ ਪਿੰਦੇ ਨੂੰ, ਜੇ ਬੰਦਾ ਕਿਤੇ ਖੜਿਆ ਦਿਖਾ ਦਿਓ, ਜੇ ਨਾ ਭੱਜਿਆ ਪੰਜਾਬ ਛੱਡ ਕੇ ਤਾਂ ਮੈਨੂੰ ਕਹਿ ਦਿਓ ਤੁਸੀਂ। ਇਦੋਂ ਅਗਲੀਆਂ ਪਰਤਾਂ ਬਹੁਤ ਪਈਆਂ। ਮੈਂ ਤਾਂ ਤੁਹਾਨੂੰ ਦੋ ਨਾਵਾਂ ਦੇ ਇਸ਼ਾਰੇ ਦਿੱਤੇ ਆ। ਸਰਦਾਰ ਨਿਰੰਜਣ ਸਿੰਘ ਦੀ ਚਿੱਠੀ ਆ ਮੇਰੇ ਕੋਲੇ ਵੀ ਪਈ ਆ, ਉਹ ਕਹਿੰਦੇ ਜਦੋਂ ਮਜੀਠੀਏ ਨੂੰ ਪੁੱਛਗਿੱਛ ਕਰਨ ਲੱਗਦੇ ਸੀ ਤੇ ਜਿਹੜਾ ਈਡੀ ਦਾ ਡਾਇਰੈਕਟਰ ਸੀ ਉਸੇ ਵੇਲੇ ਕਮਰੇ 'ਚ ਆ ਕੇ ਬਹਿ ਜਾਂਦਾ ਸੀ ਤੇ ਆਪ ਕਹਿੰਦਾ ਸੀ ਇਹ ਸਵਾਲ ਨਹੀਂ ਕਰਨਾ ਇਹਨਾਂ ਨੂੰ, ਐਦੂੰ ਹੋਰ ਵੱਡੇ ਸਬੂਤ ਕੀ ਚਾਹੀਦੇ ਆ। ਜਦੋਂ ਚੰਡੀਗੜ੍ਹ ਦਾ ਸਾਰਾ ਰਿਕਾਰਡ ਫਰੋਲਿਆ, ਡੱਕਾ ਡੱਕਾ ਸਫਾ ਮਿਸਲ ਤੇ ਪਿਆ। ਚਟੋ ਮੇਰੇ ਤੇ ਨਾ ਯਕੀਨ ਕਰੋ, ਚਟੋਪਾਧਿਆ ਸਾਹਿਬ ਦੀ ਰਿਪੋਰਟ ਇੱਕ ਸਰਕਾਰ ਕੋਲੇ ਵੀ ਪਈ ਆ, ਕਰ ਲਓ ਜਾਂਚ ਸ਼ੁਰੂ ਉੱਥੇ। ਦੋਸਤੋ, ਗੱਲ ਵਿੱਚੋਂ ਕੀ ਆ, ਜਿਹੜੀ ਸਟੇਟ ਦੇ ਪੁਲਿਸ ਦੇ ਮੁਖੀ ਇਸ ਧੰਦਿਆਂ 'ਚ ਲਿਪਤ ਆ, ਜਾਂਚ ਕਿਹਨੇ ਕਰਨੀ ਆ? ਜਿਹੜੇ ਪੁਲਿਸ ਦੇ ਆਪ ਉੱਚ ਅਧਿਕਾਰੀ ਜਿਹੜੇ ਹੈਗੇ ਆ ਉਹ ਫਰੌਤੀਆਂ ਵਾਲਿਆਂ ਦੇ ਨਾਲ ਰਲੇ ਹੋਏ ਆ, ਤੇ ਫਿਰ ਕਿਹਨੇ ਜਾਂਚ ਕਰਨੀ ਆ? ਹਾਂ, ਜਦੋਂ ਗਾਜ ਡਿੱਗਦੀ ਉਹ ਛੋਟਿਆਂ ਮੁਲਾਜ਼ਮਾਂ ਤੇ ਡਿੱਗਦੀ ਆ, ਕੋਈ ਡੀਐਸਪੀ ਫਸਾਤਾ, ਕੋਈ ਇੰਸਪੈਕਟਰ ਫਸਾਤਾ, ਕੋਈ ਹੋਰ ਫਸਾਤਾ। ਪਰ ਪੰਜਾਬ ਦੇ ਲੋਕੋ, ਤੁਸੀਂ ਸੁੱਤੇ ਰਹੋ, ਤੁਸੀਂ ਨਾ ਕਿਤੇ ਜਾਗਿਓ। ਮੈਨੂੰ ਕਹਿੰਦੇ ਨਾ ਪ੍ਰੋਗਰਾਮ ਦਿਓ, ਪਹਿਲੀ ਜੂਨ ਨੂੰ ਆ ਜਾਓ, ਉੱਥੇ ਬਹਿਬਲ ਦੇ ਦਿਆਂਗੇ ਪ੍ਰੋਗਰਾਮ, ਬਰਗਾੜੀ ਦੇ ਦਿਆਂਗੇ, ਉੱਥੇ ਹੀ ਆ ਜਾਓ, ਉਸੇ ਸਥਾਨ ਤੇ ਆ ਜਾਓ ਜਿੱਥੋਂ ਤੁਰੇ ਆ। ਹਾਂ, ਮੈਂ ਤੁਹਾਨੂੰ ਇੱਕ ਮੈਂ ਕਿ ਪਹਿਲੀ ਗੱਲ ਤਾਂ ਇਹ ਆ ਵੀ ਜਿਹੜੇ ਲੋਕ ਮੈਨੂੰ ਆ ਪੁੱਠੇ ਸਿੱਧੇ ਸਵਾਲ ਕਰਦੇ ਆ, ਜਿੱਦਣ ਮੈਂ ਤੁਹਾਡੇ ਗੇਟ ਤੇ ਵੋਟ ਮੰਗਣ ਆਇਆ, ਤੁਸੀਂ ਇਹੀ ਹੈ ਨਾ ਵੀ ਮੈਂ ਕੱਲ੍ਹ ਨੂੰ ਸਿਆਸਤ 'ਚ ਜਾਊਂਗਾ ਤਾਂ ਉੱਥੋਂ ਵੋਟਾਂ ਮੰਗੂੰਗਾ। ਜਿੱਦਣ ਮੈਂ ਤੁਹਾਡੇ ਬੂਹੇ ਤੇ ਵੋਟ ਮੰਗਣ ਆਇਆ, ਠੀਕ ਹੈ, ਕਾਲਸ ਦਾ ਭਰ ਕੇ ਕੌਲਾ ਰੱਖਿਓ, ਮੇਰੇ ਮੂੰਹ ਤੇ ਡੋਲ ਦਿਓ ਜੀ। ਐਦੂੰ ਵੱਧ ਮੈਂ ਤੁਹਾਨੂੰ ਕੀ ਆਪਣੇ ਅੰਦਰ ਪਾੜ ਕੇ ਨਹੀਂ ਦਿਖਾ ਸਕਦਾ। ਠੀਕ ਹੈ, ਸੇਖੋਂ ਸਾਹਿਬ ਨਾਲ ਸਾਡਾ ਪਾਰਟੀ ਤੌਰ ਤੇ ਕੋਈ ਉਹਨਾਂ ਨਾਲ ਸੰਬੰਧ ਨਹੀਂ ਸੀ। ਕੋਈ ਇੱਕ ਥਾਂ ਤੇ ਦਿਖਾ ਦਿਓ ਜਿੱਥੇ ਮੈਂ ਕੋਈ ਉਹਨਾਂ ਦੀ ਖਾਤਰ ਉਹ ਖੜੇ ਦੋ ਇਲੈਕਸ਼ਨ ਲੜੇ ਆ, ਕਿਤੇ ਜਾ ਕੇ ਬੋਲਿਆ ਵਾਂ। ਠੀਕ ਹੈ, ਉਹਨਾਂ ਦੀ ਵਿਚਾਰਧਾਰਾ ਦਾ ਸਮਰਥਕ ਸਿਰਫ ਉਸੇ ਵਿਚਾਰਧਾਰਾ ਦਾ ਸੀ ਜਿਹੜਾ ਉਹ ਨਸ਼ਿਆਂ ਦੇ ਖਿਲਾਫ ਗੱਲ ਕਰਦੇ ਸੀ, ਉਹ ਉਹਦੇ ਤੇ ਉਹਦੇ ਉਹਨਾਂ ਦੇ ਨਾਲ ਖੜੇ ਰਹੇ, ਔਰ ਜਿਹੜਾ ਵੀ ਅੱਜ ਇਸ ਰਾਹ ਤੇ ਕੰਮ ਕਰੂਗਾ ਉਹਦੇ ਨਾਲ ਖੜੇ ਆ। ਸੋ ਦੋਸਤੋ, ਜੇ ਸੱਚ ਸੁਣਨਾ ਪਸੰਦ ਕਰਦੇ ਹੋ ਨਾ, ਗੁਰੂ ਨਾਨਕ ਮਹਾਰਾਜ ਦਾ ਮਿਸ਼ਨ ਹੀ ਇਹ ਆ, ਸੱਚ ਹਰ ਇੱਕ ਨੂੰ ਚੰਗਾ ਲੱਗਦਾ, ਸੱਚ ਸੁਣਨਾ ਵੀ ਹਰੇਕ ਬੰਦਾ ਚਾਹੁੰਦਾ, ਸੱਚ ਨੂੰ ਸਾਰੀ ਲੁਕਾਈ ਪਸੰਦ ਕਰਦੀ ਆ, ਬਸ਼ਰਤੇ ਕਿ ਸੱਚ ਬੋਲਣ ਵਾਲਾ ਵਿਅਕਤੀ ਹਿਰਦੇ ਤੋਂ ਅਤੇ ਜ਼ੁਬਾਨ ਤੋਂ ਇੱਕੋ ਜਿਹਾ ਹੋਵੇ। ਇਹ ਨਹੀਂ ਹੈ ਹਿਰਦੇ 'ਚ ਕੁਛ ਹੋਰ ਆ, ਜੀਭ ਤੇ ਕੁਛ ਹੋਰ ਆ, ਦਿਮਾਗ ਵਿੱਚ ਕੁਛ ਹੋਰ ਆ, ਇਹਨਾਂ ਤਿੰਨਾਂ ਤੋਂ ਇੱਕੋ ਜਿਹਾ ਹੋਵੇ। ਮੈਂ ਤੁਹਾਨੂੰ ਵੋਟਾਂ ਦੇ ਤੁਸੀਂ ਕਹਿੰਦੇ ਨਾ ਵੀ ਇਹਨੂੰ ਇਹ ਮੈਂ ਨਹੀਂ ਭਾਲਦਾ ਇਹੋ ਜਿਹੀਆਂ ਕੁਰਸੀਆਂ, ਮੈਂ ਮੇਰੇ ਮੈਨੂੰ ਜਿਹੜੀ ਮਹਾਰਾਜ ਨੇ ਕੁਰਸੀ ਬਖਸ਼ੀ ਉਹ ਤਾਂ ਕੱਖ ਵੀ ਨਹੀਂ, ਇਹ ਤਾਂ ਪੰਜਾਂ ਸਾਲਾਂ ਬਾਅਦ ਬਦਲਦੀ ਹੈ। ਮੈਨੂੰ ਤਾਂ ਮੈਂ ਤਾਂ ਉਸ ਕੁਰਸੀ ਤੇ ਮਹਾਰਾਜ ਨੇ ਮੈਨੂੰ ਨਿਵਾਜਤਾ, ਮੇਰੀਆਂ ਪੀੜ੍ਹੀਆਂ ਤੱਕ ਵੀ ਉਸ ਕੁਰਸੀ ਦਾ ਨਿੱਘ ਮਾਣਨਗੀਆਂ, ਆਨੰਦ ਮੰਨਣਗੀਆਂ। ਮੈਂ ਬੈਠਾ ਗੁਰੂ ਸਾਹਿਬ ਵਾਲੀ ਬੁੱਕਲ ਦੀ ਕੁਰਸੀ 'ਚ, ਜਿਨ੍ਹਾਂ ਦਾ ਮੇਰੇ ਸਿਰ ਤੇ ਹੱਥ ਹੈ। ਠੀਕ ਹੈ, ਇਸ ਰਾਹ ਤੇ ਚੱਲਦੇ ਹਾਂ, ਇਸ ਪੈਂਡੇ ਤੇ ਚੱਲਦੇ ਹਾਂ, ਗਵਾਉਣਾ ਬਹੁਤ ਕੁਛ ਪੈਂਦਾ, ਗਵਾ ਵੀ ਬਹੁਤ ਕੁਛ ਚੁੱਕੇ ਹਾਂ।
ਪਹਿਲਾਂ ਤਾਂ ਇਸ ਰਾਹ ਤੇ ਚੱਲਣ ਲਈ ਚੰਗੇ ਵੈਪਨ ਚਾਹੀਦੇ ਆ ਤੁਹਾਡੇ ਕੋਲੇ, ਆਪਦਾ ਬਚਾਅ ਤਾਂ ਕਰ ਸਕੋ। ਚੰਗੀਆਂ ਦੋ ਗੱਡੀਆਂ ਤੁਹਾਡੇ ਕੋਲ ਚਾਹੀਦੀਆਂ, ਚਾਰ ਬੰਦੇ ਤੁਹਾਡੇ ਨਾਲ ਚਾਹੀਦੇ ਆ। ਤੁਸੀਂ ਕਹਿੰਦੇ ਘਰੇ ਬਹਿ ਕੇ ਬੋਲਦਾ, ਘਰੇ ਬਹਿ ਕੇ ਇਸ ਕਰਕੇ ਬੋਲਦਾ, ਫਿਰ ਆਪਦੇ ਆਪ ਬਚਾਈ ਤਾਂ ਬੈਠਾ। ਇਕੱਲੀ ਇਹੀ ਜ਼ਿੰਮੇਵਾਰੀ ਨਹੀਂ, ਮੇਰੇ ਤੇ ਹੋਰ ਜ਼ਿੰਮੇਵਾਰੀ ਬਹੁਤ ਪਈ ਵੀ ਹੈ। ਹਾਂ, ਨਿਕਲਣ ਨੂੰ ਤਿਆਰ ਦਿਓ ਸਾਥ, ਜਿੱਥੇ ਕਹੋਗੇ, ਜਿੱਥੇ ਖੜਾਓਗੇ, ਜਿਹੜੇ ਰਸਤੇ 'ਚ ਖੜਾ। ਜਿੱਦਣ ਕੋਈ ਤੁਹਾਨੂੰ ਲੱਗ ਗਿਆ ਪਤਾ ਵੀ ਇਹ ਬੰਦੇ 'ਚ ਆ ਕਮੀ ਆਈ ਆ, ਇੱਥੇ ਆਈ ਆ, ਉੱਥੇ ਖੜ੍ਹ ਕੇ ਸਜ਼ਾ ਦਿਆ ਜੇ। ਮੈਂ ਲੋਕਾਂ ਵਰਗਾ ਨਹੀਂ ਹਾਂ, ਇਹ ਆਈ ਦਾ ਕੰਮ ਆ ਜੀ ਉਹਦਾ ਬਿਲਕੁਲ ਨਹੀਂ, ਹਾਂ ਨਾ ਚ ਉੱਤਰ ਦੇਊਂਗਾ, ਗਲਤ ਆ ਗਲਤ ਆ, ਠੀਕ ਆ ਤੇ ਬਿਲਕੁਲ ਠੀਕ ਆ, ਦੋ ਹੀ ਗੱਲਾਂ ਕਰੂੰਗਾ, ਤੀਜੀ ਮੈਂ ਅੱਜ ਤੱਕ ਨਹੀਂ ਕਦੇ ਕੀਤੀ। ਮੇਰੇ ਅਫਸਰਾਂ ਕੋਲੇ ਵੀ ਜੇ ਕੋਈ ਮੇਰੀ ਕੰਪਲੇਂਟ ਪਹੁੰਚੀ, ਜੇ ਕੋਈ ਸੱਚੀ ਹੈ ਤਾਂ ਮੈਂ ਕਹਿ ਤਾ ਸਰ ਮੈਂ ਗਲਤ ਹਾਂ, ਜੋ ਕਾਰਵਾਈ ਕਰਨੀ ਹੈ ਕਰੋ। ਬਹਾਨੇ ਨਹੀਂ ਕਦੇ ਮਾਰੇ ਜ਼ਿੰਦਗੀ 'ਚ, ਨਾ ਕਦੇ ਮਾਰੀਏ। ਕਿਉਂ ਮਾਰੀਏ, ਕਿਹਦੇ ਕੋਲੇ ਮਾਰਨੇ ਆ? ਸਾਡੇ ਹੀ ਭੈਣ ਭਰਾ ਹੋ ਤੁਸੀਂ, ਸਾਡੇ ਹੀ ਲੋਕ ਹੋ, ਸਾਡਾ ਹੀ ਪੰਜਾਬ ਆ, ਸਾਡੇ ਹੀ ਧੀਆਂ ਪੁੱਤ ਹੋ। ਕਿਉਂ ਬਹਾਨੇ ਮਾਰੀਏ, ਕਿਹਦੇ ਕੋਲੇ ਮਾਰੀਏ ਅਸੀਂ? ਕਦੇ ਨਹੀਂ ਮਾਰਦੇ। ਸਾਨੂੰ ਪਾਤਸ਼ਾਹੀ ਦਾਅਵਾ ਕੀ ਕੀ ਹੈ? ਜਿੰਨਾ ਚਿਰ ਨੌਜਵਾਨੋ ਤੁਸੀਂ ਇਹਨਾਂ ਚੀਜ਼ਾਂ ਤੇ ਪੜਚੋਲ ਨਹੀਂ ਨਾ ਕਰਦੇ ਤੇ ਇਹਨਾਂ ਚੀਜ਼ਾਂ ਤੇ ਬੈਠ ਕੇ ਤੁਸੀਂ ਸਿਰ ਜੋੜ ਕੇ ਚਰਚਾ ਨਹੀਂ ਕਰਦੇ ਵੀ ਅਸੀਂ ਸੱਤਰ ਸਾਲ ਪਹਿਲਾਂ ਵੀ ਰੋਂਦੇ ਸੀ ਤੇ ਅਸੀਂ ਅੱਜ ਵੀ ਕਿਉਂ ਰੋਂਦੇ ਹਾਂ, ਅਸੀਂ ਗਵਾਇਆ ਕੀ ਹੈ, ਅਸੀਂ ਪੰਜਾਬ ਦਾ ਕਿੰਨਾ ਸਰਮਾਇਆ ਗਵਾ ਲਿਆ, ਕਿੰਨੀ ਨੌਜਵਾਨੀ ਗਵਾ ਲਈ, ਅਸੀਂ ਖੱਟਿਆ ਕੀ ਹੈ, ਸਾਡੀ ਪ੍ਰਾਪਤੀ ਕੀ ਹੈ। ਤੇ ਪਾਤਸ਼ਾਹੀ ਦਾਅਵਾ ਗੁਰੂ ਸਾਹਿਬ ਨੇ ਫਿਰ ਉਦੋਂ ਪਾਤਸ਼ਾਹੀ ਦਾਅਵੇ ਦੇ ਅਸੀਂ ਹੱਕਦਾਰ ਬਣੇ ਜਦੋਂ ਗੁਰੂ ਸਾਹਿਬ ਦੀ ਦਿੱਤੀ ਹੋਈ ਸੋਚ ਦੇ ਮੁਤਾਬਕ ਅਸੀਂ ਚੱਲੇ। ਬਵੰਜਾ ਕਵੀਆਂ ਚੋਂ ਇੱਕ ਕਵੀ ਲਿਖਦਾ ਗੁਰੂ ਸਾਹਿਬ ਦਾ ਵੀ ਸੱਚਾ ਪਾਤਸ਼ਾਹ ਤੇ ਪਾਤਸ਼ਾਹੀ ਦਾਅਵਾ ਕੀ ਹੈ, ਕੀ ਬਖਸ਼ਿਆ ਸਿੱਖ ਨੂੰ ਗੁਰੂ ਸਾਹਿਬ ਨੇ, ਪਾਤਸ਼ਾਹੀ ਦਾਅਵੇ ਦੇ ਵਾਰਸ ਕਿਵੇਂ ਗੁਰੂ ਸਾਹਿਬ ਨੇ ਬਣਾਇਆ। ਆ ਸੁਣਿਓ, ਮੈਂ ਥੋੜ੍ਹਾ ਜਿਹਾ ਚਾਨਣ ਕਰ ਲਵਾਂ। ਸੱਚਾ ਸਤਿਗੁਰ ਪਾਤਸ਼ਾਹੀ ਦਾਅਵੇ ਦੇ ਕੀ ਕਹਿੰਦੇ ਕਵੀ, ਬਵੰਜਾ ਕਵੀਆਂ ਚੋਂ ਇੱਕ ਕਵੀ ਕਹਿੰਦਾ, ਤੇਗ ਸਾਚੋਂ ਦੇਗ ਸਾਚੋਂ ਸੂਰਮਾ ਸਰਨ ਸਾਚੋਂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਕਹਾਇਓ ਹੈ। ਅੱਗੇ ਗੁਰੂ ਸਾਹਿਬ ਲਿਖਦੇ ਆ, ਔਰ ਪਾਤਸ਼ਾਹੀ ਸਭ ਲੋਗਨ ਕੀ, ਔਰ ਪਾਤਸ਼ਾਹੀ ਸਭ ਲੋਗਨ ਕੀ, ਪਾਤਸ਼ਾਹੀ ਪਾਤਸ਼ਾਹੋ ਪਰ ਸਾਚੀ ਤੇਰੀ ਪਾਤਸ਼ਾਹੀ ਹੈ। ਇਸ ਪਾਤਸ਼ਾਹੀ ਦੇ ਸਾਨੂੰ ਦਾਅਵੇਦਾਰ ਬਣਾਇਆ ਵੀ ਦੇਗ ਵੀ ਸੱਚੀ, ਤੇਗ ਵੀ ਸੱਚੀ, ਸੂਰਮਾ ਤੇ ਸ਼ਰਨ 'ਚ ਜਿਹੜਾ ਆਇਆ ਉਹਦੇ ਪ੍ਰਤੀ ਵੀ ਉਨੀ ਸੱਚੀ ਸੋਚ। ਫਿਰ ਹੋਰ ਲੋਕਾਂ ਦੀਆਂ ਪਾਤਸ਼ਾਹੀਆਂ ਹੋਰ ਤਰ੍ਹਾਂ ਦੀਆਂ, ਮੇਰੇ ਪਾਤਸ਼ਾਹੀ ਦੀ ਪਾ ਮੇਰੇ ਪਾਤਸ਼ਾਹ ਦੀ ਪਾਤਸ਼ਾਹੀ ਹੋਰ ਤਰ੍ਹਾਂ ਦੀ ਆ।
ਗਿਆਨ ਵਿਹੂਣੇ ਲੋਕ ਕੌਮਾਂ ਦਾ ਨੁਕਸਾਨ ਕਰਦੇ ਹੁੰਦੇ ਆ। ਲਾਲਚੀ, ਭ੍ਰਿਸ਼ਟ, ਝੂਠੇ ਲੋਕ ਆਪਦੇ ਖਿੱਤੇ ਦਾ ਖਿੱਤੇ ਨੂੰ ਬਰਬਾਦ ਕਰ ਦਿੰਦੇ ਹੁੰਦੇ, ਆਪਦੇ ਸਰੋਤਾਂ ਨੂੰ ਬਰਬਾਦ ਕਰ ਦਿੰਦੇ ਹੁੰਦੇ। ਉਹ ਤੁਹਾਡੇ ਸਾਹਮਣੇ ਆ। ਦਿੱਲੀ ਨਾਲ ਸਾਡੀ ਇਸ ਕਰਕੇ ਨਹੀਂ ਬਣਦੀ ਕਿ ਹਮਲਾ ਕਰਨ ਵਾਲੀ ਧਿਰ ਤੇ ਕਰਵਾਉਣ ਵਾਲੀ ਧਿਰ ਉਸ ਖੂਨੀ ਕੁਹਾੜੇ ਦੇ ਦਸਤੇ ਸਾਡੇ ਜਿਹੜੇ ਇਸ ਅਕਾਲੀ ਦਲ ਦਾ ਭੇਖ ਬਣਾ ਕੇ ਬਣੇ ਉਹਨਾਂ ਦੇ ਦਸਤੇ, ਫਿਰ ਅਸੀਂ ਕਿਵੇਂ ਭਰੋਸਾ ਇਹਨਾਂ ਲੋਕਾਂ ਤੇ ਕਰੀਏ? ਪਰ ਅਸੀਂ ਕਿੱਥੇ ਖੜੇ ਆ? ਇਹ ਇਹ ਨਿਰਣਾ ਲਓ, ਇਹ ਨਿਰਣਾ ਕਰੋ, ਅਸੀਂ ਕਿੱਥੇ ਖੜੇ ਆ? ਕੀ ਅਸੀਂ ਉਹ ਭੇਖੀਆਂ ਦੇ ਸ਼ਿਕਾਰ ਤਾਂ ਨਹੀਂ ਇਮੋਸ਼ਨਲ ਹੋ ਰਹੇ ਵਾਰ-ਵਾਰ? ਅਸੀਂ ਇੱਕ ਇਮੋਸ਼ਨਲ ਲੋਕ ਆ, ਵੋਟ ਪਾ ਕੇ ਸਾਡੇ ਨਾਲ ਹਰੇਕ ਠੱਗ ਕੇ ਸਾਨੂੰ ਉਹ ਜਾਂਦਾ। ਜਿੰਨਾ ਚਿਰ ਨੌਜਵਾਨੀ ਪੜ੍ਹੀ ਲਿਖੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੈਠ ਕੇ ਸਿਰ ਜੋੜ ਕੇ ਪ੍ਰਣ ਲੈ ਕੇ ਪੰਜ ਸਾਲ ਤੁਸੀਂ ਇਮਾਨਦਾਰੀ ਦਾ ਪ੍ਰਣ ਲੈ ਕੇ ਤੁਰ ਪਿਓ, ਕਾਫਲਾ ਖੜਾ ਹੋ ਜਾਊਗਾ। ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਤਰ੍ਹਾਂ, ਮਹਾਰਾਜਾ ਰਣਜੀਤ ਦੀ ਸਿੰਘ ਦੀ ਤਰ੍ਹਾਂ ਮੰਜ਼ਿਲਾਂ ਤੁਹਾਡੇ ਪੈਰਾਂ 'ਚ ਹੋਣਗੀਆਂ, ਵੀ ਬਹੁਤੀਆਂ ਦੂਰ ਨਹੀਂ ਹੋਣਗੀਆਂ। ਜਦੋਂ ਸੱਚੀ ਤੇਗ ਤੇ ਚੜ੍ਹ ਕੇ ਆਇਆਂ ਨੂੰ ਕਹਿੰਦੇ ਸੀ ਤੇਗ, ਚੜ੍ਹ ਕੇ ਆਇਆਂ ਨੂੰ ਦੇਗ, ਤਾਂ ਵਾਹਿਗੁਰੂ ਚੜ੍ਹ ਕੇ ਆਏ ਨੂੰ ਤੇਗ ਨਾਲ ਸਵਾਗਤ ਹੁੰਦਾ ਤੇ ਨਿਉ ਕੇ ਆਇਆਂ ਦਾ ਦੇਗ ਨਾਲ ਸਵਾਗਤ ਹੁੰਦਾ। ਇਹ ਸਿਧਾਂਤ ਆ ਸਾਡੇ ਗੁਰੂ ਦਾ। ਜਦੋਂ ਗੁਰਬਾਣੀ ਨੂੰ ਸਮਝਣ ਲੱਗ ਜਾਓਗੇ ਤੇ ਬਾਣਾ ਆਪਣੇ ਆਪ ਹੀ ਉਹ ਜਿਹਾ ਆ ਜਾਂਦਾ। ਜਿਹੋ ਜੀ ਫਿਰ ਦਿਮਾਗ ਦੀ ਸੋਚ, ਬਾਣਾ ਬਾਣੀ, ਦੇਗ ਤੇਗ, ਬੜੇ ਡੂੰਘੇ ਸੁਮੇਲ ਇਹਨਾਂ ਚੀਜ਼ਾਂ ਦੇ। ਆਓ ਪੰਥ ਦੇ ਰਾਹ ਦੇ ਪੰਥ ਦੇ ਰਾਹ ਦੇ ਪੰਧੀ ਬਣੀਏ, ਆਪਣੇ ਪੰਜਾਬ ਨੂੰ ਬਚਾਈਏ, ਆਪਣੇ ਧਰਮ ਦੇ ਪ੍ਰਤੀ ਇਮਾਨਦਾਰ ਹੋਈਏ, ਆਪਦੀ ਨੌਜਵਾਨੀ ਦੇ ਪ੍ਰਤੀ ਇਮਾਨਦਾਰ ਹੋਈਏ। ਜੇ ਇਹ ਗੱਲਾਂ ਮੇਰੀਆਂ ਤੁਹਾਨੂੰ ਚੰਗੀਆਂ ਲੱਗਦੀਆਂ, ਇਸ ਦਲ ਦੇ ਵਿੱਚ ਕਿਹੋ ਜਿਹੇ ਲੋਕ ਹੋਣੇ ਚਾਹੀਦੇ ਆ, ਇਹ ਹੁਣ ਤੁਹਾਡੇ ਤੇ ਆ, ਤੁਸੀਂ ਦੇਖੋ ਇਹ ਤੇ ਕੀ ਸੋਚਦੇ ਹੋ। ਤੇ ਇਹਨਾਂ ਲੋਕਾਂ ਨੂੰ ਸਾਨੂੰ ਕਹਿੰਦੇ ਕੰਡਿਆਂ ਦੇ ਦੋ ਹੀ ਇਲਾਜ ਹੁੰਦੇ ਆ, ਜਾਂ ਤਾਂ ਫਿਰ ਝਾੜੂ ਕਰੜਾ ਹੋਵੇ ਤੇ ਪਾਸੇ ਹੋ ਜਾਂਦੇ ਕਰ ਦਈਦੇ ਆ, ਜਿਹੜੇ ਫਿਰ ਜ਼ਿਆਦਾ ਵੱਡੇ ਹੋਣ ਫਿਰ ਮਿੱਧਣੇ ਪੈਂਦੇ ਆ। ਫਿਰ ਨੌਜਵਾਨੋ ਸੋਚ ਨਾਲ ਮਿੱਧੋ। ਇਸ ਵੇਲੇ ਲੜਾਈ ਸਿਰ ਦੇਣ ਦੀ ਨਹੀਂ, ਸਿਰ ਨੂੰ ਵਰਤਣ ਦੀ ਆ। ਇਸ ਵੇਲੇ ਲੜਾਈ ਤਲਵਾਰ ਮਿਆਨ 'ਚ ਰੱਖੋ, ਇਸ ਵੇਲੇ ਲੜਾਈ ਗਿਆਨ ਤੇ ਕਲਮ ਦੀ ਆ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਹਾਂ, ਛੇਤੀ ਨਿਕਲਾਂਗੇ ਬਾਹਰ, ਥੋੜ੍ਹਾ ਜਿਹਾ ਤਕੜੇ ਹੋ ਕੇ ਨਿਕਲਾਂਗੇ, ਕਿਉਂਕਿ ਰੁਕਾਵਟਾਂ ਖੜੀਆਂ ਕਰਨਗੇ, ਹੋ ਸਕਦਾ ਨੁਕਸਾਨ ਵੀ ਕਰਨੇ ਲੋਕ, ਪਰ ਜੇਕਰ ਤੁਹਾਡਾ ਸਾਥ ਹੈ ਫਿਰ ਕੋਈ ਪਰਵਾਹ ਨਹੀਂ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।